ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਬੀਤੀ ਰਾਤ ਭਾਦਸੋਂ ਰੋਡ ਲਾ ਯੂਨੀਵਰਸਿਟੀ ਦੇ ਨਜ਼ਦੀਕ ਹੀ, ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਇਹ ਗੱਡੀ ਹੈਗੀ ਹੈ, ਇਹ ਗੱਡੀ ਹੈਗੀ ਇੰਡੈਵਰ, ਜਿਹੜੀ ਕਿ ਆਲੇ ਦੁਆਲੇ ਦੇ ਲੋਕ ਦੱਸ ਰਹੇ ਕਿ ਲਾ ਯੂਨੀਵਰਸਿਟੀ ਦੇ ਸਟੂਡੈਂਟ ਜੋ ਕਿ ਆਪਸ ਦੇ ਵਿੱਚ ਕਾਰ ਰੇਸਾਂ ਲਗਾ ਰਹੇ ਸੀ, ਜਿਨ੍ਹਾਂ ਦੀ ਗੱਡੀਆਂ ਦਰਖਤ ਨਾਲ ਟਕਰਾਈ ਔਰ ਇੱਕ ਗੱਡੀ ਦਾ ਅਨਬੈਲੈਂਸ ਹੋ ਗਿਆ, ਜਿਸ ਕਰਕੇ ਚਾਰ ਬੱਚਿਆਂ ਦੀ ਜਿਹੜੀ ਕਿ ਮੌਤ ਹੋ ਗਈ, ਜਿਸ ਦੇ ਵਿੱਚ ਇੱਕ ਲੜਕੀ ਹੈ ਔਰ ਤਿੰਨ ਲੜਕੇ ਵੀ ਜਿਹਦੇ ਵਿੱਚ ਗੱਡੀ 'ਚ ਸਵਾਰ ਸੀ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਾਰ ਦੇ ਪਰਖੱਚੇ ਉੱਡ ਗਏ ਨੇ। ਇਹ ਥਾਰ ਗੱਡੀ ਹੈਗੀ ਹੈ ਔਰ ਇਸ ਤੋਂ ਹੀ ਕੁਛ ਹੀ ਦੂਰ ਤੇ ਦੂਜੀ ਗੱਡੀ, ਮੈਂ ਕੈਮਰਾਮੈਨ ਨੂੰ ਕਹਾਂਗਾ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਵੀ ਗੱਡੀ ਦਾ ਹਾਲ ਦੇਖੋ ਤੁਸੀਂ, ਕਿੰਨੀ ਬੁਰੀ ਤਰ੍ਹਾਂ ਗੱਡੀ ਜਿਹੜੀ ਉੱਥੇ ਦਰਖਤ 'ਚ ਵੱਜਣ ਤੋਂ ਬਾਅਦ ਉਰੇ ਆ ਕੇ ਖੇਤਾਂ 'ਚ ਗਿਰੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਔਰ ਖੂਨ ਦੇ ਨਾਲ ਸਾਰੀ ਗੱਡੀ ਜਿਹੜੀ ਕਿ ਲਥਪਥ ਹੋਈ ਪਈ ਹੈ ਇਹ। ਔਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਟਿਆਲਾ ਦੀ ਜਿਹੜੀ ਭਾਦਸੋਂ ਰੋਡ ਹੈ। ਬੀਤੀ ਰਾਤ ਚਾਰ ਨੌਜਵਾਨ ਇੱਕ ਗੱਡੀ ਦੇ ਵਿੱਚ ਸੀ ਔਰ ਦੂਸਰੇ ਨੌਜਵਾਨ ਸੀ ਜਿਹੜੇ ਕਿ ਰੇਸਾਂ ਲਗਾ ਰਹੇ ਸੀ। ਰੇਸਾਂ ਦੌਰਾਨ ਇਹ ਗੱਡੀਆਂ ਇਹਨਾਂ ਦੀਆਂ ਅਨਬੈਲੈਂਸ ਹੋ ਗਈਆਂ, ਜਿਸ ਕਾਰਨ ਇਹ ਚਾਰ ਬੱਚਿਆਂ ਦੀ, ਵਿਦਿਆਰਥੀਆਂ ਦੀ ਮੌਤ ਹੋ ਗਈ। ਬੇਸ਼ੱਕ ਪਰਿਵਾਰਕ ਮੈਂਬਰਾਂ ਵੱਲੋਂ ਬੱਚਿਆਂ ਦੇ ਪੋਸਟਮਾਰਟਮ ਨਹੀਂ ਕਰਵਾਏ ਗਏ। ਪੁਲਿਸ ਨੂੰ ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਖਿਲਾਫ ਕੋਈ ਕਾਰਵਾਈ ਨਹੀਂ ਕਰਾਣੀ, ਪਰ ਇਹ ਜੋ ਤਸਵੀਰ ਹੈ ਇਹ ਬਹੁਤ ਹੀ ਕੁਝ ਬਿਆਨ ਕਰਦੀ ਹੈ। ਉਰੇ ਤੋਂ ਕੁਝ ਹੀ ਦੂਰੀ ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਲਾ ਯੂਨੀਵਰਸਿਟੀ ਹੈ। ਇਹ ਬੀਤੀ ਰਾਤ ਇਹ ਜਿਹੜਾ ਕਿ ਸੜਕ ਹਾਦਸਾ ਹੋਇਆ, ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ। ਕਿ ਮੈਂ ਤੁਹਾਨੂੰ ਇੱਕ ਹੋਰ ਦਿਖਾਵਾਂ ਕਿ ਜਿਹੜੀ ਇਹ ਸੜਕ ਹੈ, ਇਹ ਸੜਕ ਆਵਾਜਾਈ ਬਹੁਤ ਹੈ ਇਸ ਸੜਕ ਤੇ ਔਰ ਬੱਚੇ ਜਿਹੜੇ ਕਿ ਆ ਦੇਖੋ ਤੁਸੀਂ ਇੱਕ ਤਸਵੀਰ ਵੀ ਗੱਡੀ ਦਾ ਜਿਹੜਾ ਇੰਜਣ ਹੈ, ਜਿਹੜਾ ਗੱਡੀ ਦੇ ਪਾਰਟਸ ਹੈਗੇ, ਉਹ ਵੀ ਬਾਹਰ ਗਿਰ ਗਏ ਨੇ। ਤਸਵੀਰਾਂ ਤੁਸੀਂ ਸਾਰੀਆਂ ਦੇਖ ਰਹੇ ਹੋ, ਮਤਲਬ ਕਿੰਨਾ ਭਿਆਨਕ ਇਹ ਜਿਹੜਾ ਸੜਕ ਹਾਦਸਾ ਸੀ, ਜਿਸ ਦੇ ਵਿੱਚ ਚਾਰ ਬੱਚਿਆਂ ਨੂੰ ਆਪਣੀ ਜਾਨ ਗਵਾਉਣੀ ਪਈ ਹੈ ਔਰ ਤੇਜ਼ ਰਫ਼ਤਾਰ ਨੇ ਆਪਸ 'ਚ ਰੇਸਾਂ ਨੇ ਲਗਾਈ ਹੈ। ਔਰ ਤੁਸੀਂ ਸੜਕ ਦੇਖ ਰਹੇ ਹੋ, ਇਹ ਉਹ ਸੜਕ ਹੈ ਜਿਸ ਤੋਂ ਮਤਲਬ ਭਾਦਸੋਂ ਰੋਡ ਲਾ ਯੂਨੀਵਰਸਿਟੀ ਨੂੰ ਇਹ ਸੜਕ ਜਾਂਦੀ ਹੈ ਔਰ ਇਹ ਸੜਕ ਦਿਨੇ ਵਿੱਚ ਵੀ ਬਹੁਤ ਚੱਲਦੀ ਹੈ, ਰਾਤ ਨੂੰ ਵੀ ਚੱਲਦੀ ਹੈ। ਔਰ ਤੁਹਾਨੂੰ ਇਸ ਤੋਂ ਅੱਗੇ ਕੁਝ ਦੂਰੀ ਤੇ ਜਿਹੜੀ ਦੂਜੀ ਗੱਡੀ ਜਾਂ ਜਿਹਦਾ accident ਹੋਇਆ ਪਿਆ ਔਰ ਦੂਸਰੀ ਗੱਡੀ ਜਿਹੜੀ ਕਿ ਆਹ ਉਰੇ ਗਿਰੀ ਹੈ, ਇਹ ਬਾਉਂਡਰੀ ਹੋਈ ਪਈ ਹੈ, ਕਿਉਂਕਿ ਰੇਸਾਂ ਲਗਾਉਂਦੇ ਲਗਾਉਂਦੇ ਜਦੋਂ ਗੱਡੀਆਂ ਅਨਬੈਲੈਂਸ ਹੋਈਆਂ ਤੇ ਆਪਸ 'ਚ ਉਰੇ ਇੱਕ ਗੱਡੀ ਉੱਧਰ ਗਿਰੀ, ਜਿਸ ਦੇ ਵਿੱਚ ਚਾਰ ਬੱਚਿਆਂ ਦੀ ਮੌਤ ਹੋਈ ਔਰ ਜਿਹਦੇ ਵਿੱਚ ਦੋ ਬੱਚੇ ਜੋ ਆਲੇ ਦੁਆਲੇ ਦੇ ਲੋਕ ਦੱਸ ਰਹੇ ਨੇ, ਕਿਉਂਕਿ ਬੱਚਿਆਂ ਦੇ ਮਾਪੇ ਇਸ ਟਾਈਮ ਬਹੁਤ ਦੁੱਖ ਦੇ ਵਿੱਚ ਹੈ। ਕੁਛ ਕਿ ਕਿਸੇ ਨੂੰ ਪਤਾ ਵੀ ਨਹੀਂ ਹੋਇਆ ਕਿਆ ਹੋਇਆ। ਪਰ ਤਸਵੀਰਾਂ ਵੀ ਦੇਖ ਰਹੇ ਹੋ, ਆਹ ਗੱਡੀ ਹੈ ਇੱਕ ਜਿਹੜੀ ਕਿ ਇਹ ਵੀ ਪਲਟੀ ਖਾਧੀ ਵੀ। ਇੱਧਰ ਵੀ ਮੈਂ ਕੈਮਰਾਮੈਨ ਨੂੰ ਕਹਾਂਗਾ ਤੁਹਾਨੂੰ ਅੱਗੇ ਦਿਖਾਏਗਾ ਕਿ ਜਿਹੜਾ ਬਿਜਲੀ ਦਾ ਖੰਭਾ ਸੀ, ਉਹਦੇ ਵਿੱਚ ਸਿੱਧੀ ਇਹ ਗੱਡੀ ਟਕਰਾਈ। ਕਿਸੇ ਦਾ ਫਾਰਮ ਹਾਊਸ ਹੈ, ਉਹਨਾਂ ਦੇ ਗੇਟ ਨੂੰ ਟਕਰਾ ਕੇ ਗੱਡੀ ਇਹ ਪਲਟੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਧਰੋਂ ਆ ਕੇ ਤੁਹਾਨੂੰ ਦਿਖਾਣਗੇ ਕਿ ਜਿਹੜਾ ਸੜਕ ਹਾਦਸਾ ਹੈ ਬਹੁਤ ਹੀ ਭਿਆਨਕ ਸੀ, ਕਿਉਂਕਿ ਕਾਰਾਂ ਦੇ ਜਿਹੜੇ ਪਰਖੱਚੇ ਉੱਡ ਗਏ ਨੇ। ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਬੁਰੀ ਤਰ੍ਹਾਂ ਬਿਜਲੀ ਦੇ ਖੰਭੇ ਨਾਲ ਟਕਰਾ ਕੇ ਗੱਡੀ ਉਰੇ ਵੱਜੀ ਹੈ। ਇਹ ਦੂਜੀ ਗੱਡੀ ਹੈ ਔਰ ਇੱਕ ਗੱਡੀ ਇੰਡੈਵਰ ਉਹ ਸਾਹਮਣੇ ਖੜੀ ਹੈ। ਸੋ ਅਸੀਂ ਵੀ ਬੱਚਿਆਂ ਨੂੰ ਅਪੀਲ ਕਰਦੇ ਹਾਂ ਕਿ ਸੜਕ ਤੇ ਤੁਸੀਂ ਹੌਲੀ ਗੱਡੀ ਚਲਾਓ, ਆਪਣੀ ਤੁਹਾਡੀ ਜਾਨ ਤੋਂ ਵੱਧ ਹੋਰ ਕੁਝ ਨਹੀਂ ਹੈਗਾ। ਇਹ ਉਹ ਸੜਕਾਂ ਨਹੀਂ ਹੈਗੀਆਂ ਜਿਹੜੀਆਂ ਕਿ ਤੁਸੀਂ ਸੋਚੋ ਕਿ ਹਾਈਵੇ ਜਾਂ ਐਕਸਪ੍ਰੈਸ ਵੇ ਹੈ ਜਿੱਥੇ ਤੁਸੀਂ ਕਾਰ ਰੇਸਿੰਗ ਲਗਾਉਂਦੇ ਹੋ। ਸੋ ਬਹੁਤ ਹੀ ਸਵੇਰੇ ਸਵੇਰੇ ਅੱਜ ਲਾ ਯੂਨੀਵਰਸਿਟੀ ਕੀ ਪੂਰੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਇਹ ਖਬਰ ਜਦੋਂ ਫੈਲੀ ਕਿ ਚਾਰ ਨੌਜਵਾਨ ਬੱਚਿਆਂ ਦੀ ਮੌਤ ਹੋ ਗਈ ਸੜਕ ਹਾਦਸੇ ਦੇ ਵਿੱਚ, ਭਾਵੇਂ ਕਿ ਰਾਜਸੀ ਪਾਰਟੀਆਂ ਮਹਾਰਾਣੀ ਪ੍ਰਨੀਤ ਕੌਰ, ਡਾਕਟਰ ਬਲਵੀਰ ਸਿੰਘ ਵੱਲੋਂ ਇਹਨਾਂ ਜਿਹੜੇ ਬੱਚਿਆਂ ਦੀ ਮੌਤ ਹੋਈ ਉਹਨਾਂ ਦਾ ਦੁੱਖ ਦਾ ਪ੍ਰਗਟਾਵਾ ਵੀ ਕੀਤਾ ਗਿਆ। ਜਿਹੜੇ ਬੱਚਿਆਂ ਦੇ ਪਰਿਵਾਰਕ ਮੈਂਬਰ ਹੈਗੇ ਆ, ਉਹ ਪੁਲਿਸ ਨੂੰ ਆਪਣੇ ਬਿਆਨ ਵੀ ਦਰਜ ਕਰਾ ਲਏ, ਜਿਹੜੀ ਕਿ ਬੱਚਿਆਂ ਦੀਆਂ ਜਿਹੜੀਆਂ ਮ੍ਰਿਤਕ ਦੇਹਾਂ ਹੈਗੀਆਂ ਉਹ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਨੂੰ ਪੁਲਿਸ ਨੇ ਸੌਂਪ ਦੀਆਂ। ਪਰ ਇਹ ਜਿਹੜਾ ਅੱਜ ਸੜਕ ਹਾਦਸਾ ਹੋਇਆ, ਇਸ ਦੇ ਵਿੱਚ ਪੂਰੀ ਪਟਿਆਲੇ ਜ਼ਿਲ੍ਹੇ ਦੇ ਵਿੱਚ ਇੱਕ ਤਰ੍ਹਾਂ ਦਾ ਚਾਰ ਬੱਚੇ ਜਿਹੜੇ ਕਿ ਸਟੂਡੈਂਟ, ਹੋਣਹਾਰ ਬੱਚੇ ਜਿਹੜੇ ਸੜਕ ਹਾਦਸੇ 'ਚ ਆਪਣੀ ਜਾਨ ਗਵਾ ਲੈਣ, ਤਾਂ ਬਹੁਤ ਹੀ ਦੁੱਖ ਵਾਲੀ ਗੱਲ ਹੈ ਅੱਜ ਪਟਿਆਲੇ ਸ਼ਹਿਰ ਦੇ ਲਈ। ਪਟਿਆਲਾ ਤੋਂ On Air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।